ਆ ਮਾਮਲਾ ਜੀ ਕੰਪਲੈਕਸ ਹੋ ਰਿਹਾ ਹੈ ਹਾਂਜੀ ਪੰਜਾਬ ਸਰਕਾਰ ਪੰਜਾਬ ਪੁਲਿਸ ਐਂਟੀ ਨਾਰਕੋਟਿਕਸ ਟਾਸਕ ਫੋਰਸ ਵੱਲੋਂ ਜੋ ਸਾਡਾ ਨਸ਼ਿਆਂ ਦੇ ਵਿਰੁੱਧ ਅਭਿਆਨ ਚੱਲ ਰਿਹਾ ਹੈ ਉਸੇ ਅਭਿਆਨ ਦੇ ਵਿੱਚ ਸਾਨੂੰ ਇੱਕ ਹੋਰ ਸਫਲਤਾ ਮਿਲੀ ਹੈ ਜਿਸ ਦੇ ਵਿੱਚ ਕੱਲ ਸਾਡੀ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਬਾਰਡਰ ਇਸ ਦੀ ਟੀਮ ਜੋ ਤਰਨਤਾਰਨ ਦੇ ਏਰੀਆ ਦੇ ਵਿੱਚ ਆਪਣੇ ਐਕਸ਼ਨ ਤੇ ਸੀ ਜਿਸ ਦੀ ਗਵਾਹੀ ਡੀਐਸਪੀ ਰਵੀ ਸ਼ੇਰ ਜੀ ਕਰ ਰਹੇ ਸੀ ਸੋ ਪਿੰਡ ਸੁਰਸਿੰਘ ਭਿੱਖੀਵਿੰਡ ਦੇ ਵਿੱਚ ਇੱਕ ਬੰਦੇ ਨੂੰ ਕਾਬੂ ਕੀਤਾ ਜਿਸ ਦਾ ਨਾਮ ਜੋਬਨ ਜੀਤ ਸਿੰਘ ਉਰਫ ਜੋਬਨ ਪੁੱਤਰ ਮੁਖਤਿਆਰ ਸਿੰਘ ਪਿੰਡ ਕੋਟਲੀ ਸੁਰਸਿੰਘ ਥਾਣਾ ਭਿੱਖੀਵਿੰਡ ਸੋ ਇਹਨੂੰ ਕਾਬੂ ਕਰਕੇ ਇਹਨੇ ਫਰਦਰ ਜਦੋਂ ਇਹਦੇ ਘਰ ਦੀ ਤਲਾਸ਼ੀ ਲਈ ਗਈ ਤਾਂ ਤਲਾਸ਼ੀ ਦੇ ਦੌਰਾਨ ਇਸ ਦੇ ਪਾਸੋਂ 3 ਕਿਲੋ 105 ਗ੍ਰਾਮ ਹੈਰੋਇਨ ਦੋ ਜਿਹੜੇ ਦੇਸੀ 32 ਬੋਰ ਦੇ ਪਿਸਟਲ 25 ਰੌਂਦ 32 ਬੋਰ 12 ਰੌਂਦ 12 12 ਬੋਰ ਦੋ ਮੈਗਜ਼ੀਨ ਤੇ ਇੱਕ ਇਲੈਕਟ੍ਰੋਨਿਕਸ ਦਾ ਵੇਇੰਗ ਸਕੇਲ ਜਿਹਦੇ ਨਾਲ ਉਹ ਹੈਰੋਇਨ ਦੀ ਸਕੇਲਿੰਗ ਆ ਵੇਇੰਗ ਕਰਦੀ ਸੀ weight ਕਰਦੀ ਸੀ ਸੋ ਇਹ ਇਹ ਦੋਸ਼ੀ ਜੋ ਇਹਦੀ ਉਮਰ ਜਿਹੜੀ ਆ ਉਹ ਲਗਭਗ 21 ਸਾਲ ਹੈ ਇਹ ਇਹ ਜਿਹੜਾ ਇੱਕ ਕਨਸਾਈਨਮੈਂਟ ਆਪਣੀ ਵੱਡੀ ਮਾਤਰਾ ਦੇ ਵਿੱਚ ਆਪਣੇ ਪਾਸ ਰੱਖ ਕੇ ਬੈਠਾ ਸੀ ਸੋ ਇਹਦੇ ਕਿ ਪਾਸੋਂ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਰਿਕਵਰੀ ਹੋਣੀ ਉਹ ਏਐਨਟੀਐਫ ਦੇ ਲਈ ਇੱਕ ਸੀ ਸਾਡੇ ਪਾਸ ਇੱਕ ਸਾਡੀ ਇੱਕ ਵੱਡੀ ਸਫਲਤਾ ਹੈ ਪਤਾ ਲੱਗਾ ਕਿ ਉਹ ਲੈ ਕੇ ਆਇਆ ਸੀ ਕਿ ਕਿ ਬੇ ਜੀ ਹਾਂਜੀ ਇਹਦੀ ਅਜੇ ਪੁਸ਼ਕਿਸ਼ ਜਾਰੀ ਹੈ ਅਜੇ ਅੱਜ ਨੂੰ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਜਾਣਾ ਹੈ ਸੈਕੰਡ ਡੇ ਹੈ ਇਹਦੀ ਪੁਸ਼ਕਿਸ਼ ਤੋਂ ਅਗਲੀ ਜਿਹੜੀ ਜਿਹੜੇ ਦੇ ਸਾਥੀ ਨੇ ਜਿਹੜੇ ਪਿਛਲੇ ਲਿੰਕ ਨੇ ਜਾ ਅੱਗੇ ਕਿੰਨਾ ਨੂੰ ਸੇਲ ਕਰਦਾ ਸੀ ਉਹ ਸਾਰੀ ਚੀਜ਼ ਨੂੰ ਜਿਹੜਾ ਇਨਵੈਸਟੀਗੇਸ਼ਨ ਦੇ ਵਿੱਚ ਪਛਾਣਾ ਜਾਏ। ਕਿਹਦੀ ਪੁਲਟੀ ਮਾਰ ਕਰਕੇ ਵਿੱਚ ਡਰੋਨ ਦੇ ذریعے ਪਾਕਿਸਤਾਨ ਕਿਉਂ ਇਹ ਉਸ ਦੇ ਨਾਲ ਮੇਲ ਹੋ ਸਕਦੇ ਕਿਉਂਕਿ ਬਾਰਡਰ ਇੰਜ ਤਰ੍ਹਾਂ ਦਾ ਬਿਲਕੁਲ ਜੀ ਇਸ ਗੱਲ ਨੂੰ ਰੋਲਡ ਆਊਟ ਕੀਤਾ ਜਾ ਸਕਦਾ ਸਾਰੀ ਜਿਹੜੀ ਜ਼ਿਆਦਾਤਰ ਡਰੱਗ ਹੈ ਜਿਹੜੀ ਉਹ ਥਰੂ ਡਰੋਨ ਹੀ ਹੈ ਇਹ ਜਿਹੜਾ ਉਹ ਸਪਲਾਈ ਹੋ ਰਹੀ ਹੈ। ਸੋ ਜਿਸ ਰੂਪ ਚ ਮਿਲੀ ਹੈ ਤਾਂ ਉਸ ਤੋਂ ਵੀ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਡਰੋਨ ਦੇ ਰਾਈ ਕਨਸਾਈਨਮੈਂਟ ਆਈ ਹੈ। ਉਹ ਕੰਮ ਕਰਦੇ ਹੈ ਪੁਲਿਸ ਜਿਹੜੇ ਲੈਣੇ ਹੁੰਦੇ ਹੈ ਵੈਪਨ ਜਿਹੜਾ ਇਹ ਤਰ੍ਹਾਂ ਇਸ ਦਾ ਵੀ ਰਕਦਾ ਸੀ ਗਏ ਹੈ। ਵੈਪਨ ਜਿਸ ਤਰ੍ਹਾਂ ਕੀ ਦੀ ਪ੍ਰੀਵਿਅਸ ਹਿਸਟਰੀ ਹੈ ਇਹਦੇ ਤੇ ਪਹਿਲਾਂ ਵੀ ਇੱਕ ਆ ਥਾਣਾ ਪੀਕੀ ਇਵੈਂਟ ਦੇ ਵਿੱਚ ਆ 2024 ਦੇ ਵਿੱਚ ਤੇ ਕੇਸ ਸਿਸਟ ਹੋਇਆ ਜਿਸ ਦੇ ਵਿੱਚ ਲੜਾਈ ਝਗੜੇ ਦਾ ਕੇਸ 326 325 ਦੀਆਂ ਧਾਰਾਵਾਂ ਲੱਗੀਆਂ ਨਾਲ ਆਰਮ ਸੈਕਟਰ ਦੀ ਧਾਰਾ ਲੱਗੀ ਆ ਉਸ ਦੇ ਵਿੱਚ ਵੌਂਟਡ ਸੀ ਤੇ ਅਜੇ ਤੱਕ ਫੜਿਆ ਨਹੀਂ ਸੀ ਗਿਆ। ਸੋ ਅਜੇ ਪੀਓ ਨਹੀਂ ਸੀ ਹੈਗਾ ਜੋ ਵੌਂਟਡ ਜਸਟ ਵੌਂਟਡ ਹੈ ਅਰੈਸਟ ਪੈਂਡਿੰਗ ਸੀ ਇਹਦੀ। ਨਾਲ ਹੀ ਇਹਦੇ ਇਹ ਜਿਹੜਾ ਜਿਹੜਾ ਇਹਦੇ ਕੋਲ ਦੋ ਵੈਪਨ ਮਿਲੇ ਨੇ ਉਹ ਇਹਨੇ ਉਹ ਅਸੀਂ ਦੇਖ ਰਹੇ ਹਾਂ ਕਿ ਇਹ ਜਿਹੜੀ ਇੱਕ ਕਨਸਾਈਨਮੈਂਟ ਦੇ ਨਾਲ ਹੀ ਇਹਨੂੰ ਰਿਸਿਵ ਹੋਇਆ ਅਗਲਾ ਕੋਈ ਹੋਰ ਇਹਦਾ ਲਿੰਕ ਹੈ ਸੋ ਇਹਦੀ ਹਿਸਟਰੀ ਜਿਹੜੀ ਆ ਉਹ ਲੜਾਈ ਝਗੜਾ ਤੇ ਲੁੱਟਖੋਹਾਂ ਦੀ ਹਿਸਟਰੀ ਜਿਹੜੀ ਹੈ ਹੈ ਮੋਬਾਈਲ ਫੋਨ ਜਿਹੜਾ ਮਿਲਿਆ ਪਤਾ ਲੱਗ ਮੋਬਾਈਲ ਫੋਨ ਦੀ ਜੀ ਇਹ ਜੀ ਇਹ ਮੋਬਾਈਲ ਇਹਦਾ ਕੰਪਨੀ ਚ ਲੈ ਗਿਆ ਜਿਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਉਸ ਤੋਂ ਅਗਲੀ ਗੱਲ ਜੋ ਗੱਲ ਆਵੇਗੀ ਉਸ ਅਕੋਰਡਿੰਗ ਅਗਲੀ ਤਫਤੀਸ਼ ਹੋਏਗੀ ਕਿੰਨਾ ਕਰਦਾ ਸੀ ਪਾਕਿਸਤਾਨ ਨੇ ਜਾਂ ਹੁਣ ਸਾਡਾ ਵੀ ਕਰਦਾ ਪਤਾ ਹੁਣ ਹਾਲਾਣਾ ਤੋਂ ਜੀ ਅਜੀ ਇਸ ਚੀਜ਼ ਨੂੰ ਜਿਹੜਾ ਉਹ ਖੰਗਾਲਿਆ ਜਾ ਰਿਹਾ ਇਹਦੀ ਪੁਛ ਗਿਛ ਦੇ ਰਾਈ ਤੇ ਫਰਦਰ ਟੈਕਨੀਕਲ ਚੀਜ਼ਾਂ ਨਾਲ ਕਿ ਇਹਦੇ ਡਾਇਰੈਕਟ ਲਿੰਕ ਜੇ ਜਾਂ ਇਹਦੇ ਵਿੱਚ ਕੋਈ ਹੋਰ ਵੀ ਚੈਨਲ ਹਨ ਇਲੈਕਟ੍ਰੋਨਿਕ ਅੰਡਾ ਮੇਰਾ ਲੱਗਦਾ ਉਸ ਤੋਂ ਵੀ ਇਹ ਥੋੜੀ ਬੜੀ ਮਾਤਰਾ ਦੇ ਵਿੱਚ ਚੱਲ ਕੇ ਸੇਲ ਹੋ ਜਾ ਜੀ ਇਹ ਇਹਦੇ ਅੱਗੇ ਸੇਲ ਕਰਨ ਦੀਆਂ ਗੱਲਾਂ ਕੋਈ ਨੇ ਰਿਵੀਲ ਕੀਤੀਆਂ ਨੇ ਜਿਹੜੀਆਂ ਤਫਤੀਸ਼ ਦੇ ਵਿੱਚ ਲੈ ਆਂਦੀਆਂ ਗਈਆਂ ਨੇ ਸਰ ਏਜ ਵੀ ਹੈ ਦੀ ਔਰ ਇਹਦੀ ਏਜ 21 ਸਾਲ ਹੈ ਇਹਨਾਂ ਦੀ ਆਪਣੀ ਪਿੰਡ ਦੇ ਵਿੱਚ ਥੋੜੀ ਜੀ ਜ਼ਮੀਨ ਆ ਤਿੰਨ ਚਾਰ ਕਨਾਲ ਜ਼ਮੀਨ ਐ ਇਹਦੀ ਪਹਿਲਾਂ ਇਹ 2 ਸਾਲ ਅੰਮ੍ਰਿਤਸਰ ਸਿਟੀ ਦੇ ਵਿੱਚ ਇੱਕ ਸਿਕਿਉਰਿਟੀ ਗਾਰਡ ਦੀ ਜੌਬ ਕਰਦਾ ਰਿਹਾ ਇਸ ਟਾਈਮ ਜਿਹੜਾ ਇਹ ਡਰੱਗ ਦਾ ਧੰਦਾ ਕਰਨ ਲੱਪਿਆ ਨਾਲ ਹੀ ਇਹ ਫੋਰਨ ਵੀ ਜਿਹੜਾ ਜੋ ਪੁਸ਼ਕਿਸ਼ ਤੋਂ ਸਾਹਮਣੇ ਆਇਆ ਕਿ ਕੋ ਪੁਰਤਗਾਲ ਜਾਣਾ ਚਾਹੁੰਦਾ ਸੀ ਫਰਦਰ ਸਰ ਕਿੰਨੇ ਵਿਅਕਤੀ ਆ ਟੋਟਲੇ ਇਹਦੇ ਵਿੱਚ ਇੱਕ ਦੋਸ਼ੀ ਨੂੰ ਫੜਿਆ ਗਿਆ ਤੇ ਜੋ ਇਹਦੀ ਜੋ ਜਿਸ ਪਾਸੋਂ ਸਰੀਰ ਰਿਕਵਰੀ ਹੋਈ ਆ ਇਹਦੀ ਜਿਹੜੀ ਪੁਸ਼ਕਿਸ਼ ਜਿਹੜੀ ਆ ਉਹ ਮੁਕਦਮੇ ਦੇ ਵਿੱਚ ਚੱਲ ਰਹੀ ਆ ਅਗਲੀ ਜਿਹੜੀ ਕੋ ਗੱਲ ਦੱਸੇਗਾ ਉਹਨਾਂ ਦੇ ਐਕਸ਼ਨ ਉਹਦੇ ਅਕੋਰਡਿੰਗ ਹੋਏ। ਸਹੀ। ਟਾਰਗੇਟ ਵਾਲੇ ਸਰ ਕਿਹੜੇ ਨੂੰ? ਟਾਰਗੇਟ ਵਾਲੇ ਨੂੰ ਰੱਖ ਕੇ ਰੈਸਟ ਹੋਈ ਜਾਂ ਉਹਦੇ ਵਿੱਚ ਚੱਲ ਰਹੀ ਹੈ ਸਾਡੀ ਤਫਤੀਸ਼ ਉਹਦੇ ਵਿੱਚ ਚੱਲ ਰਹੀ ਹੈ। ਥੈਂਕ ਯੂ। ਥੈਂਕ ਯੂ।